ਹੈਲੋ, ਸਤਿ ਸ਼੍ਰੀ ਅਕਾਲ ਜੀ। Jot Boutique ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੇ ਸੂਟ ਨੇ ਜੀ ਕੋਟਨ ਦੇ ਵਿੱਚ। ਬਹੁਤ ਵਧੀਆ ਕੋਟਨ ਹੈਗੀ ਅਤੇ ਸਾਰੇ ਵਾਈਟ ਕਲਰ ਦੇ ਵਿੱਚ ਰਹਿਣਗੇ ਅਤੇ ਇਹਨਾਂ ਦਾ ਪ੍ਰਿੰਟ ਹੈ ਜਿਹੜਾ ਉਹ ਚੇਂਜ ਹੋ ਜਾਊਗਾ। ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਹੈਗਾ, ਬਹੁਤ ਸੋਹਣੀ ਫੈਬਰਿਕ ਹੈਗਾ, ਬਹੁਤ ਸੋਹਣੇ ਗਰਮੀਆਂ ਵਾਲਾ ਸਟੱਫ ਆਇਆ ਹੋਇਆ ਜੀ। ਜਿਹੜੀ ਮੇਰੀਆਂ ਭੈਣਾਂ ਨੇ ਇਹਨਾਂ ਸੂਟਾਂ ਨੂੰ ਲੈਣਾ ਹੈਗਾ, ਉਹ ਸਕਰੀਨਸ਼ੋਟ ਲੈ ਕੇ ਭੈਣਾਂ ਥੋੜ੍ਹਾ ਜਿਹਾ ਜਲਦੀ ਔਡਰ ਕਰਿਆ ਕਰੋ, ਫਿਰ ਸੂਟ ਸੇਲ ਹੋ ਜਾਂਦੇ ਨੇ। ਫਿਰ ਤੁਸੀਂ ਕਹਿ ਦਿੰਦੇ ਹੋ ਸਾਡੇ ਮੈਸੇਜ ਦਾ ਰਿਪਲਾਈ ਨਹੀਂ ਦਿੱਤਾ ਜਾਂ ਸਾਨੂੰ ਸੂਟ ਨਹੀਂ ਮਿਲੇ, ਕਿਉਂਕਿ ਸੂਟ ਜਲਦੀ ਸੇਲ ਹੋ ਜਾਂਦੇ ਨੇ। ਇਸ ਕਰਕੇ ਤੁਸੀਂ ਜਲਦੀ ਤੋਂ ਜਲਦੀ ਹੀ ਸੋਚ ਕੇ ਦੱਸ ਦਿਆ ਕਰੋ ਮੈਸੇਜ ਵੀ, ਪ੍ਰਾਈਜ਼ ਪ੍ਰੂਜ਼ ਸਾਰਾ ਕੁਛ ਇਕੱਠਾ ਹੀ ਪੁੱਛ ਲਿਆ ਕਰੋ। ਅਤੇ ਵਾਰ-ਵਾਰ ਮੈਸੇਜ ਕਈ ਵਾਰੀ ਸਾਡੇ ਦੇਖਣ 'ਚ ਟਾਈਮ ਲੱਗ ਜਾਂਦਾ, ਕਈ ਵਾਰੀ ਤੁਹਾਡੇ ਦੇਖਣ ਦੇ ਵਿੱਚ ਟਾਈਮ ਲੱਗ ਜਾਂਦਾ। ਇਸ ਕਰਕੇ ਫਿਰ ਵੀ ਜ਼ਿਆਦਾ ਚਿਰ ਟਾਈਮ ਆਪਾਂ ਹੋਲਡ ਨਹੀਂ ਰੱਖ ਸਕਦੇ, ਕਿਉਂਕਿ ਬਹੁਤ ਮੈਸੇਜ ਆਉਂਦੇ ਨੇ। ਜਲਦੀ ਤੋਂ ਜਲਦੀ ਇਹ ਸੂਟ ਆਪਾਂ ਨੂੰ ਦੇਣੇ ਪੈਂਦੇ ਨੇ। ਅਤੇ ਅਗਲਾ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ, ਦੇਖੋ ਕਿੰਨਾ ਸੋਹਣਾ ਕਲਰ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਵੀ ਹੈ। ਇਹ ਵੱਡੇ ਪਨੇ ਦੇ ਵਿੱਚ ਸੂਟ ਨੇ ਜੀ। ਇਹ ਤਿੰਨ ਪੰਜਾਹ ਦੀ ਕੱਟ ਹੈਗੀ, ਬਹੁਤ ਸੋਹਣਾ ਇਹਦੇ ਵਿੱਚ ਸੂਟ ਬਣਨਗੇ। ਜੇ ਕਿਸੇ ਮੇਰੀ ਭੈਣ ਨੇ ਫਰੋਕ ਬਣਾਉਣੀ ਹੈ ਤਾਂ ਇਹ ਸਾਰੇ ਪਾਸੇ ਸੂਟ ਦੇ ਬਾਰਡਰ ਬਣਿਆ ਹੋਇਆ, ਇਹਦੀ ਆਪਾਂ ਫਰਾਕ ਵੀ ਬਣਾ ਸਕਦੇ ਹਾਂ। ਅਤੇ ਇਹ ਸੂਟ ਹੈ ਜਿਹੜਾ ਇਹ ਸਟਰੇਟ ਸਲਵਾਰ ਦੇ ਨਾਲ ਬਣ ਜੂਗਾ। ਇਸ ਕਰਕੇ ਤੁਸੀਂ ਜਲਦੀ ਤੋਂ ਜਲਦੀ ਔਡਰ ਕਰਨਾ। ਬਹੁਤ ਸੋਹਣਾ ਸਟੱਫ ਲੈ ਕੇ ਆਇਆ ਤੁਹਾਡੇ ਲਈ। ਇਹਨਾਂ ਦੀ ਰੇਂਜ ਪੰਜ ਸੌ ਰੁਪਈਆ ਰਹਿਣ ਵਾਲੀ ਹੈ ਅਤੇ ਸ਼ਿਪਿੰਗ ਤੁਹਾਨੂੰ ਐਕਸਟਰਾ ਲੱਗੇਗੀ। ਅਤੇ ਜਿਹੜੇ ਜਿਹੜੇ ਮੇਰੀਆਂ ਭੈਣਾਂ ਨੇ ਲੈਣਾ ਹੁੰਦਾ ਸੂਟ, ਉਹ ਜਲਦੀ ਤੋਂ ਹੀ ਔਡਰ ਕਰਿਆ ਕਰੋ।
ਸੱਠ ਰੁਪਏ ਸ਼ਿਪਿੰਗ ਹੁੰਦੇ ਨੇ।
ਵੀਡੀਓ ਦੇਖਣ ਸਾਰ ਆਪਣਾ ਮਨ ਬਣਾ ਲਿਆ ਕਰੋ ਕਿ ਆਪਾਂ ਨੇ ਸੂਟ ਲੈਣਾ ਗਾ। ਅਤੇ ਵੀਡੀਓ ਨੂੰ ਭੈਣੇ ਸਕਿੱਪ ਨਾ ਕਰਿਆ ਕਰੋ, ਧਿਆਨ ਦੇ ਨਾਲ ਜ਼ਰੂਰ ਦੇਖਿਆ ਕਰੋ ਅਤੇ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਅਤੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਤਾਂ ਕਿ ਤੁਹਾਨੂੰ ਜੇ ਤੁਸੀਂ ਵੀਡੀਓ ਪਰ ਸਕਿੱਪ ਕਰ ਦਿੰਦੇ ਹੋ ਤਾਂ ਤੁਹਾਨੂੰ ਸਾਰੀ ਗੱਲ ਦੀ ਨਹੀਂ ਪਤਾ ਲੱਗਦਾ ਹੈਗਾ, ਵਿੱਚ ਅੱਧਾ ਕੁਝ ਰਹਿ ਜਾਂਦਾ, ਫਿਰ ਮੈਸੇਜਾਂ ਦੇ ਵਿੱਚ ਗੱਲ ਨਹੀਂ ਬਣਦੀ ਉਹ ਜੀ। ਅਤੇ ਤੁਸੀਂ ਕ ਫੈਬਰਿਕ ਬਾਰੇ, ਰੇਟ ਬਾਰੇ, ਸਾਰੀ ਚੀਜ਼ ਦਾ ਤੁਹਾਨੂੰ ਵੀਡੀਓ ਦੇ ਵਿੱਚ ਹੀ ਪਤਾ ਲੱਗ ਜਾਂਦਾ। ਤੁਸੀਂ ਮਨ ਬਣਾ ਕੇ ਆਪਣਾ ਸਕਰੀਨਸ਼ੋਟ ਲੈ ਕੇ ਸਾਨੂੰ ਮੈਸੇਜ ਕਰ ਦਿਆ ਕਰੋ, ਤੁਹਾਡੇ ਮੈਸੇਜ ਵੀ ਰਿਪਲਾਈ ਜਲਦੀ ਹੋਣਗੇ। ਇਸ ਕਰਕੇ ਤੁਸੀਂ ਵੀ ਜਲਦੀ ਹੀ ਔਡਰ ਕਰਿਆ ਕਰੋ। ਬਹੁਤ ਸੋਹਣਾ ਸਟਾਫ ਆਇਆ ਹੋਇਆ, ਦੇਖੋ ਜਿਵੇਂ ਵਰਕ ਹੁੰਦਾ ਐਵੇਂ ਪ੍ਰਿੰਟਿੰਗ ਬਣਿਆ ਹੋਇਆ। ਇਹ ਪ੍ਰਿੰਟ ਦੇ ਵਿੱਚ ਹੈ, ਸੇਮ ਦੇਖਣ ਨੂੰ ਐਵੇਂ ਲੱਗ ਰਿਹਾ ਜਿਵੇਂ ਉੱਪਰ ਵਰਕ ਹੋਇਆ ਹੋਇਆ ਹੁੰਦਾ। ਬਹੁਤ ਸੋਹਣਾ ਸਟਾਫ ਹੈ ਇਹ, ਬਹੁਤ ਸੋਹਣੀ ਪਿਆ, ਪਿਓਰ ਸੌ ਪਰਸੈਂਟ ਕੋਟਨ ਹੈ ਜੀ। ਕੋਈ ਇਹੋ ਜਿਹੀ ਨਹੀਂ ਹੋਊਗਾ। ਜੇ ਜੋ ਚੀਜ਼ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਰਹੇ ਹਾਂ, ਉਹੀ ਚੀਜ਼ ਤੁਹਾਡੇ ਤੱਕ ਪਹੁੰਚਾਵਾਂਗੇ। ਗਲਤ ਕੰਮ ਤੁਹਾਡੇ ਨਾਲ ਕਦੀ ਨਹੀਂ ਕਰਾਂਗੇ। ਅਤੇ ਬਹੁਤ ਸੋਹਣਾ ਸਟੱਫ ਹੈ। ਅਤੇ ਵਾਰ-ਵਾਰ ਵੀਡੀਓ ਨੂੰ ਧਿਆਨ ਦੇ ਨਾਲ ਵੀਡੀਓ ਨੂੰ ਦੇਖ ਲਿਆ ਕਰੋ, ਇਸ ਕਰਕੇ ਤਾਂ ਕਿ ਤੁਹਾਨੂੰ ਸਾਰੀ ਜਾਣਕਾਰੀ ਮਿਲ ਸਕੇ। ਅਤੇ ਅਗਲਾ ਪ੍ਰਿੰਟ ਦੇਖੋ, ਸਾਰਿਆਂ ਦਾ ਕਲਰ ਸੇਮ ਹੈ, ਪ੍ਰਿੰਟ ਦੀ ਚੇਂਜ ਨੇ। ਦੇਖੋ, ਇਹਦੇ ਵਿੱਚ ਇਹ ਵਾਲਾ ਕਲਰ ਹੈ, ਕਿੰਨਾ ਸੋਹਣਾ ਕਲਰ ਬਣਿਆ ਹੋਇਆ ਹੈਗਾ, ਬਹੁਤ ਸੋਹਣਾ ਪ੍ਰਿੰਟ ਡਿਜ਼ਾਈਨ ਬਣੇ ਹੋਏ ਨੇ। ਵੱਧ ਤੋਂ ਵੱਧ ਕੋਟਨ ਦੇ ਸੂਟਾਂ ਦਾ ਫਾਇਦਾ ਲਓ ਮੇਰੀ ਭੈਣੋ, ਅਤੇ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ। ਚੈਨਲ ਨੂੰ ਦੱਬ ਕੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ। ਅਤੇ ਤੁਹਾਨੂੰ ਵੀਡੀਓ ਅਸੀਂ ਤੁਹਾਡੇ ਲਈ ਇੰਨੀ ਮਿਹਨਤ ਦੇ ਨਾਲ ਵੀਡੀਓ ਬਣਾ ਲੈ ਕੇ ਆਉਂਦੇ ਹਾਂ। ਅਤੇ ਧੰਨਵਾਦ ਭੈਣੋ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਸੋਹਣੇ ਸੋਹਣੇ ਸੂਟਾਂ ਨਾਲ।